ਪਾਲਾ ਕਲਾਰਾਂ ਵਾਲਾ ਪਾਲਾ ਰੇਤਗੜ ਵਾਲਾ ਵੱਜਦਾ ਹੈ ਚੰਗੀ ਰੱਖੋ ਬਾਬਾ ਪਾਲਾ ਜੀ ਤਿਆਰੀ ਰੱਖੋ ਮੋਗੇ ਵਾਲਿਆ ਤੇ ਤਿਆਰੀ ਰੱਖ ਬਾਬਾ ਬੰਦੀ ਸਮਾਣੇ ਦੇ ਸੱਚੋਂ ਬੇਨਤੀ ਹੈ ਜੇ ਕੋ ਨਹੀਂ ਬਿਠਾਉਗਾ ਆਪਣਾ ਜੁੱਲੀ ਬਿਸਤਰਾ ਨਾਲ ਲੈ ਕੇ ਆਵਾਂਗੇ ਫੁੜਕੇ ਤਾਂ ਕਿ ਉਹ ਵੀ ਸਮਾਣੇ ਦੀਆਂ ਸ਼ਰਤਾਂ ਤੇ ਪ੍ਰਦਰਸ਼ਨ ਹੋਵੇ ਇਹ ਕ ਬੀਬੀ ਨੂੰ ਆਕਸੀਜਨ ਲੱਗੀ ਐ ਇਹ ਆਕਸੀਜਨ ਲਾ ਕੇ ਕਹਿੰਦਾ ਮੈਂ ਤੈਨੂੰ ਤੋੜ ਦੂੰ ਪਰ ਉਹਦੀ ਹਾਲਤ ਦੇ ਵੀ ਗੰਭੀਰ ਹੋ ਜਾਂਦੀ ਐ ਜਿੰਨਾ ਚੇਰਿਆਂ ਦੀ ਲਾਈਫ ਆ ਜ਼ਿੰਦਗੀ ਆ ਵਧੀਆ ਖੁਸ਼ਹਾਲ ਜੀਊਗੀ ਮਾਤਾ ਉਸਾਨੀ ਪੱਕੀ ਲੱਗੀ ਹੋਈ ਮਾਦਰ ਠੇਸ਼ ਕਰ ਮੜੀ ਜੀ ਜਿਹੜਾ ਇੱਕ ਲੁਧਿਆਣੇ ਦਾ ਬੰਤੀ ਬਾਬਾ ਸਿਰਕਮੌਣਾ ਇੱਕ ਮਸਤੀ ਹੋਵੇ ਨਾਮ ਦੀ ਸਿਰਕਮੌਣਾ ਕੋਈ ਇਹ ਨਹੀਂ ਸਾਡੇ ਚ ਬਾਬਾ ਆ ਗਿਆ ਮਾਤਾ ਆ ਗਈ ਪੀਰ ਆ ਗਿਆ ਇਹ ਅਗਰ ਨਹੀਂ ਅਰੇ ਪਿਓ ਨੂੰ ਪਿਓ ਨਹੀਂ ਕਹਿਣਾ ਤੇ ਇਹੋ ਜਿਹੇ ਲੁੱਚੇ ਪਖੰਡਿਆਂ ਨੂੰ ਦੇ ਉਹਦੇ ਦਰਜੇ ਦੇ ਕੇ ਉਹਨਾਂ ਦੇ ਕੇਕ ਕੱਟਨੇ ਆਪਣੇ ਚ ਸੁਧਾਰ ਲਿਆ ਇਹ ਨਾ ਹੋਵੇ ਵੀ ਅਸੀਂ ਆ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਪਿਛਲੇ ਦਿਨੀ ਜੋ ਪਾਲਾ ਕਲਾਰਾਂ ਵਾਲਾ ਪਾਲਾ ਰੇਤਗੜ ਵਾਲਾ ਵਜਦਾ ਸੋ ਪਖੰਡ ਭਜਾਓ ਪੰਜਾਬ بچਾਓ ਮਹਮ ਜਿਹੜੀ ਸਟੈਪ ਬਾਈ ਸਟੈਪ ਸਾਰੀ ਟੀਮ ਜਿਹੜੀ ਵਰਕ ਕਰ ਰਹੀ ਹੈ ਉਹਦੇ ਵਿੱਚ ਜਿਵੇਂ ਸ਼ਿਵਨਾਥ ਮੋਗੇ ਵਾਲਾ ਤੇ ਪਾਲਾ ਕਲਾਰਾਂ ਵਾਲਾ ਜਿਹੜਾ ਰੇਤਗੜ੍ਹ ਵਿੱਚ ਡੇਰਾ ਬਣਾ ਕੇ ਬੈਠਾ ਸੋ ਇਹਨਾਂ ਨਾਲ ਸਵਾਲ ਜਵਾਬ ਕਰਨੇ ਸੀ ਸ਼ਾਂਤੀਪੂਰਵਕ ਸ਼ਿਵਨਾਥ ਦੇ ਨਾਲ ਮਾਨਯੋਗ ਮੋਗਾ ਪ੍ਰਸ਼ਾਸਨ ਉੱਥੇ ਬਹਿ ਕੇ ਇਹਨੇ ਕਹਿ ਦਿੱਤਾ ਸੀ ਵੀ ਮੈਂ ਆਪਣੇ ਪਖੰਡ ਨੂੰ ਆਪਣੇ ਧਰਮ ਦੀ ਆੜ ਦੇ ਵਿੱਚ ਬਣਾਏ ਹੋਏ ਅੱਡੇ ਤੋਂ ਬੰਦ ਕਰੂੰਗਾ ਜਿਵੇਂ ਕਿ ਇੱਕ ਖਿੰਡ ਦੇ ਵਿੱਚ ਹੀ ਲੋਕਾਂ ਦੇ ਵੱਡੇ ਵੱਡੇ ਬਿਮਾਰੀਆਂ ਦੇ ਇਹ ਇਲਾਜ ਕਰ ਦਿੰਦਾ ਹੈ ਪਿਛਲੇ ਦਿਨੀ ਬਹੁਤ ਵੀਡੀਓਜ਼ ਵਾਇਰਲ ਹੋਈਆਂ ਹੈ ਜੋ ਕਿ ਇੱਕ ਬੀਬੀ ਨੂੰ ਆਕਸੀਜਨ ਲੱਗੀ ਹੈ ਇਹ ਆਕਸੀਜਨ ਲਾ ਕੇ ਕਹਿੰਦਾ ਮੈਂ ਤੈਨੂੰ ਤੋੜ ਦੂੰ ਪਰ ਉਹਦੀ ਹਾਲਤ ਜਿਹੜੀ ਗੰਭੀਰ ਹੋ ਜਾਂਦੀ ਹੈ ਸੋ ਆਉਣ ਵਾਲੇ ਦਿਨਾਂ ਦੇ ਵਿੱਚ ਮੋਗੇ ਵਾਲਾ ਸ਼ਿਵਮ ਇਹਦੇ ਖਿਲਾਫ ਵੀ ਵੱਡੀ ਕਾਰਵਾਈ ਦੀ ਮੰਗ ਕਰਦੇ ਆ ਕਾਰਵਾਈ ਕਰਾਵਾਂਗੇ ਔਰ ਜੋ ਧਰਮ ਦੀ ਆੜ ਵਿੱਚ ਪਖੰਡ ਦਾ ਅੱਡਾ ਇਹਨੇ ਬਣਾਇਆ ਹੋਇਆ ਦੁਕਾਨਦਾਰੀ ਬਣਾਈਏ ਸੋ ਇਹ ਬੰਦ ਕਰਾਵਾਂਗੇ ਸੋ ਇੱਕ ਬੇਨਤੀ ਮੈਂ ਇੱਥੇ ਕਰਦੇ ਵਾਂ ਵੀ ਸਾਰੇ ਅ ਦੁਕਾਨਦਾਰ ਇਹਨਾਂ ਨਹੀਂ ਹੁੰਦੀਆਂ ਸਾਰੇ ਧਰਮ ਦੀ ਆੜ ਚ ਪਖੰਡ ਦੇ ਅੱਡੇ ਨਹੀਂ ਹੁੰਦੇ ਬਹੁਤ ਸਾਰੇ ਮਹਾਪੁਰਖ ਵੀ ਨੇ ਰੱਬ ਵਰਗੀਆਂ ਰੂਹਾਂ ਸਾਧੂ ਸੰਤ ਵੀ ਨੇ ਜਿਹੜੇ ਅ ਰੱਬ ਦੀ ਬਖਸ਼ਿਸ਼ ਨਾਲ ਅਕਾਲ ਪੁਰਖ ਦੀ ਬਖਸ਼ਿਸ਼ ਨਾਲ ਉਹ ਫੀਰਾਂ ਫਕੀਰਾਂ ਦੇਵੀ ਦੇਵਤਿਆਂ ਦੀ ਬਖਸ਼ਿਸ਼ ਨਾਲ ਅ ਸਿੱਖ ਸੰਗਤ ਦਾ ਭਲਾ ਲੋਕਾਂ ਦਾ ਭੜਾ ਵੀ ਕਰਦੇ ਨੇ ਔਰ ਦਬਾਅ ਵੀ ਕਰਦੇ ਨੇ ਸੋ ਨਾਲ ਹੀ ਪਾਲਕ ਲਾਰਾਂਵਾਲ ਜੋ ਰੇਤਗੜ੍ਹ ਵਿੱਚ ਅੱਡਾ ਜਮਾ ਕੇ ਬੈਠਾ ਹੋਇਆ ਇਹਦੇ ਨਾਲ ਇੱਕ ਟੇਬਲ ਤੇ ਬੈ ਕੇ ਜਿਹੜਾ ਸਵਾਲ ਜਵਾਬ ਕਰਨੇ ਸੀ ਮੈਂ ਇਸ ਵੀਰ ਨੂੰ ਫੇਰ ਬੇਨਤੀ ਕਰ ਵੇਖ ਨਾ ਕੋ ਬਹਿਰੀ ਨਹੀਂ ਬਗਾਨਾ ਸਭ ਲੋਗਾਂ ਸੰਘਾ ਮੂਕੋ ਬਣਾਈ ਅਸੀਂ ਕਿਸੇ ਨੂੰ ਆਪਣਾ ਬੈਰੀ ਨਹੀਂ ਸਮਝਦੇ ਨਾ ਕਿਸੇ ਨੂੰ ਆਪਣਾ ਦੁਸ਼ਮਣ ਸਮਝਦੇ ਹਾਂ ਸਾਰੇ ਸਾਡੇ ਇੱਕ ਨੇ ਅਵਲ ਅਲਹ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ ਸਾਡੀ ਜਿਹੜੀ ਲੜਾਈ ਹੈ ਇਹ ਹੈ ਪਖੰਡ ਦੇ ਖਿਲਾਫ ਵੇਖੋ ਤੇਰੇ ਪੈਰ ਤੋਂ ਲੈ ਕੇ ਤੇਰੇ ਸਿਰ ਦੇ ਵਾਲ ਤੱਕ ਤੇਰੀ ਨਿੱਜੀ ਜ਼ਿੰਦਗੀ ਬਾਰੇ ਕੋਈ ਸਵਾਲ ਜਵਾਬ ਨਹੀਂ ਹੋਊਗਾ ਇਧਰ ਸ਼ਿਵਮਨਾਥ ਨੂੰ ਬੇਨਤੀ ਹੈ ਸੋ ਸਾਡੇ ਜਿਹੜੇ ਜਵਾਬ ਸਵਾਲ ਹੋਣਗੇ ਜੋ ਤੁਸੀਂ ਆਪਣੀ ਗੱਡੀ ਤੇ ਕਰਦੇ ਹੋ ਲੋਕਾਂ ਦੇ ਭੂਤ ਪ੍ਰੇਤ ਕੱਢਦੇ ਹੋ ਲੋਕਾਂ ਦੇ ਢਾਲੇ ਟੱਪੇ ਲਵਾ ਕੇ ਲੋਕਾਂ ਤੋਂ ਉੱਠੇ ਸਿੱਧੇ ਕੰਮ ਕਰਾਉਂਦੇ ਹੋ ਤੋਂ ਲੋਕਾਂ ਨੂੰ ਗੱਡੀਆਂ ਚਕਵਾਉਣੇ ਹੋ ਧਰਮ ਦੀ ਆੜ ਚ ਉਹਨਾਂ ਤੋਂ ਲੱਖਾਂ ਰੁਪਿਆ ਜਿਹੜਾ ਲਿਆ ਜਾਂਦਾ ਸੋ ਉਹਨਾਂ ਨੂੰ ਕਹਿੰਦੇ ਹੋ ਤੁਹਾਡੇ ਘਰ ਜਗਾ ਨਿਕਲਦੀ ਹੈ ਤੁਹਾਡੇ ਘਰ ਬਾਬਾ ਹੈ ਤੁਹਾਡੇ ਘਰ ਤੁਹਾਡਾ ਵੱਡਾ ਕੋਈ ਪੁਰਖ ਹੈ ਜਾਂ ਕੋਈ ਭੂਤ ਪ੍ਰੇਤ ਹੈ ਇਦਾਂ ਦੇ ਡਰਾਵੇ ਦੇ ਕੇ ਮਾਨਸਿਕ ਤੌਰ ਤੇ ਤੁਸੀਂ ਲੋਕਾਂ ਨੂੰ ਰੋਗੀ ਬਣਾ ਰਹੇ ਹੋ ਪਰੇਸ਼ਾਨ ਕਰ ਰਹੇ ਹੋ ਉਹਦੇ ਸਬੰਧੀ ਜਿਹੜੇ ਸਵਾਲ ਜਵਾਬ ਸੀਗੇ ਇੱਕ ਉਡਾਰੀ ਚੈਨਲ ਤੋਂ ਵੀਰ ਹੈ ਉਹ ਵੀ ਪਾਲਾ ਕਲਾਰਾਂ ਵਾਲਾ ਜਿਹੜਾ ਇਹਦੇ ਕੋਲੇ ਗਏ ਸੀ ਪਰ ਇਹਨੇ ਉੱਥੇ ਇੱਕ ਜਿਹੜੀ ਬਾਈਟ ਕਰਨ ਵਾਸਤੇ ਔਰ ਇਹਨੇ ਸਾਫ਼ ਜਵਾਬ ਕਰ ਦਿੱਤਾ ਮਨਾ ਕਰ ਦਿੱਤਾ ਸੋ ਪਾਲਾ ਕਲਾਰਾਂ ਵਾਲਾ ਸ਼ਿਵਮਨਤ ਦੋਨਾਂ ਨੂੰ ਬੇਨਤੀ ਹੈ ਕੋਈ ਆਪਣੀਆਂ ਦੁਕਾਨਦਾਰੀਆਂ ਬੰਦ ਕਰੋ ਠੀਕ ਹੈ ਸੇਵਾ ਕਰਨ ਤੋਂ ਤੁਹਾਨੂੰ ਕੋਈ ਰੋਕ ਨਹੀਂ ਸਕਦਾ ਹਰ ਇੱਕ ਨੂੰ ਸੇਵਾ ਕਰਨ ਦਾ ਅਧਿਕਾਰ ਹੈ ਆਪਦੀਆਂ ਕੜਾਈਆਂ ਪਾ ਲੋ ਆਪਦੀ ਸੇਵਾ ਕਰ ਲੋ ਆਪਦੀ ਅਰਗਬਤੀ ਧੂਪ ਕਰ ਲੋ ਪਰ ਲੋਕਾਂ ਨੂੰ ਅੰਧਵਿਸ਼ਵਾਸ ਵਿੱਚ ਪਾਉਣਾ ਕਰਮकांड ਵਿੱਚ ਪਾਉਣਾ ਲੋਕਾਂ ਨੂੰ ਲੁੱਟਣਾ ਬੰਦ ਕਰ ਦਿਓ ਠੀਕ ਹੈ ਆਉਣ ਵਾਲੇ ਸਮੇਂ ਵਿੱਚ ਜਿਹੜਾ ਪਰਲਾ ਰੇਤਗੜ੍ਹ ਵਾਲਾ ਕਲਾਰਾਂ ਵਾਲਾ ਵੀਰ ਹੈ ਉਹਦੇ ਨਾਲ ਅਸੀਂ ਸਵਾਲ ਜਵਾਬ ਕਰਾਂਗੇ ਸਮਾਣੇ ਦੇ ਪ੍ਰਸ਼ਾਸਨ ਨੂੰ ਬੇਨਤੀ ਹੈ ਮੈਂ ਜਾਣਾ ਸੀ ਸੋ ਮੇਰੇ ਜਾਣ ਤੋਂ ਪਹਿਲਾਂ ਹੀ ਪਾਲਾ ਕਲਾਰਾਂ ਵਾਲਾ ਇਹਨੇ ਸਮਾਣੇ ਦੇ ਐਸਐਚਓ ਨੂੰ ਦਰਖਾਸਤ ਦੇ ਦਿੱਤੀ ਜਿਦੇ ਵਿੱਚ ਨੇ ਬਹੁਤ 8 8 ਮਤਲਬ ਪਹਿਰੇ ਲਿਖਵਾਏ ਇੱਕ ਇੱਕ ਪਹਿਰੇ ਦੇ ਵਿੱਚ ਇਹਨੇ ਨਿਰਾ ਝੂਠ ਜਿਹੜਾ ਲਿਖਵਾਇਆ ਵੀ ਭਾਈ ਮਨਪ੍ਰੀਤ ਸਿੰਘ ਇਦਾਂ ਮੇਰੇ ਦਰਬਾਰ ਤੇ اٹੈਕ ਮੇਰੇ ਪਰਿਵਾਰ ਨੂੰ ਮਰਵਾ ਸਕਦਾ ਹੈ ਹਨਾ ਇਦਾਂ ਦੀਆਂ ਗੱਲਾਂ ਤੁਸੀਂ ਤਾਂ ਮਰਿਆਂ ਨੂੰ ਜਿਉਂਦਿਆਂ ਕਰਦੇ ਹੋ ਤੁਸੀਂ ਭਾਈ ਮਨਪ੍ਰੀਤ ਸਿੰਘ ਖਾਲਸਾ ਤੋਂ ਕਦੋਂ ਡਰਨ ਲੱਗ ਗਏ ਬਾਬਾ ਸ਼ੌਕੀ ਸ਼ਾਹ ਜੀ ਦੇ ਖਿਲਾਫ ਇਹ ਨਹੀਂ ਲਿਖਵਾਇਆ ਸੋ ਅਸੀਂ ਦਰਖਾਸਤ ਦੇ ਅਧੀਨ ਐਸਚੋ ਨੇ ਬੁਲਾਇਆ ਸੀ ਬਾਬਾ ਸ਼ੌਕੀ ਸ਼ਾਹ ਗਏ ਮੈਂ ਵੀ ਜਾ ਆ ਪਰ ਅਸੀਂ ਕਿਹਾ ਵੀ ਮਦਈ ਕਿਉਂ ਨਹੀਂ ਆਇਆ ਜਿਨੇ ਦਰਖਾਸਤ ਦਿੱਤੀ ਫਰਮਾਇ ਆਪਣੀ ਸਟੇਟਮੈਂਟ ਐਸਐਚਓ ਨੇ ਕਿਹਾ ਸਟੇਟਮੈਂਟ ਲਿਖ ਕੇ ਦੇ ਦੋ ਸਟੇਟਮੈਂਟ ਮੈਂ ਲਿਖ ਕੇ ਦੇ ਆਇਆ ਸੀ ਔਰ ਉਹਦੇ ਵਿੱਚ ਲਿਖਿਆ ਸੀ ਕਿ ਦੋਵਾਂ ਧਿਰਾਂ ਨੂੰ ਆਹਮੋ ਸਾਹਮਣੇ ਬਿਠਾ ਕੇ ਪੁੱਛਿਆ ਜਾਵੇ ਵੀ ਕਿਹਨੇ ਜਿਹੜਾ ਹੈਗਾ ਝੂਠੇ ਤੁਸੀਂ ਬਿਆਨ ਦਰਜ ਕਰਾ ਰਹੇ ਹੋ ਦਰਖਾਸਤ ਲਿਖਾ ਕੇ ਨਾ ਸਾਨੂੰ ਇੰਨੀ ਦੂਰ ਤੋਂ ਬੁਲਾਇਆ ਸੋ ਜੇ ਅਸੀਂ ਆਏ ਸੀ ਤੂੰ ਸਾਹਮਣੇ ਬਹਿ ਕੇ ਸਾਡੇ ਨਾਲ ਗੱਲਬਾਤ ਕਰ ਸਕਦਾ ਸੀ ਹਨਾ ਸੋ ਇਸ ਤਰੀਕੇ ਨਾਲ ਅਸੀਂ ਲਿਖਿਆ ਸੀ ਵੀ ਸਾਨੂੰ ਬਿਠਾਇਆ ਜਾਵੇ ਔਰ ਸਮਾਣੇ ਦੇ ਸਿੱਚੋਂ ਬੇਨਤੀ ਹੈ ਜੇ ਤੂੰ ਨਹੀਂ ਬਿਠਾਉਂਦਾ ਆਉਣ ਵਾਲੇ ਦਿਨਾਂ ਵਿੱਚ ਅਸੀਂ ਆਪਣੇ ਆਪਣਾ ਜੁੱਲੀ ਬਿਸਤਰਾ ਨਾਲ ਲੈ ਕੇ ਆਵਾਂਗੇ ਠੀਕ ਹੈ ਤੇ ਆਪਣਾ ਰੋਟੀ ਟੋਕ ਅਸੀਂ ਨਾਲ ਲੈ ਕੇ ਆਵਾਂਗੇ ਤੇ ਮੁੜ ਕੇ ਨਾ ਕਿਉਂ ਵੀ ਸਮਾਣੇ ਦੀਆਂ ਸੜਕਾਂ ਤੇ ਪ੍ਰਦਰਸ਼ਨ ਹੋਵੇ ਰੋਸ ਪ੍ਰਦਰਸ਼ਨ ਸੋ ਪ੍ਰਸ਼ਾਸਨ ਨੂੰ ਬੇਨਤੀ ਹੈ ਬੜੇ ਪਿਆਰ ਨਾਲ ਪਾਲਾ ਕਲਾਰਾਂ ਵਾਲਾ ਸ਼ਿਵਮ ਔਰ ਵੀ ਜਿਹੜੇ ਕੋਈ ਬਾਬੇ ਵੱਡੇ ਵੱਡੇ ਹੈਗੇ ਨੇ ਸੋ ਜਿਹੜਾ ਇੱਕ ਲੁਧਿਆਣੇ ਦਾ ਬੰਟੀ ਬਾਬਾ ਉਹਦਾ ਵੀ ਜਿਹੜਾ ਨਾਮ ਹੈਗਾ ਉਹ ਵੀ ਸਿੱਖ ਵੀਰ ਹਨ ਜਿਹੜੇ ਗੁਰਸਿੱਖ ਤੇ ਉਸ ਕੁਛ ਪਰਿਵਾਰਾਂ ਨੂੰ ਮਗਰ ਲਾਈ ਬੈਠਾ ਘਰੇ ਪਿਓ ਨੂੰ ਪਿਓ ਨਹੀਂ ਕਹਿਣਾ ਤੇ ਇਹੋ ਜੇ ਲੁੱਚੇ ਪਖੰਡੀਆਂ ਨੂੰ ਪਿਓ ਦੇ ਦਰਜੇ ਦੇ ਕੇ ਉਹਨਾਂ ਦੇ ਕੇਕ ਕੱਟਨੇ ਤੇ ਬਾਬੇ ਕੰਟੀਨੂ ਵੀ ਬੇਨਤੀ ਆ ਵੀ ਆਪਣੇ ਚ ਸੁਧਾਰ ਲੇ ਆ ਇਹ ਨਾ ਹੋਵੇ ਵੀ ਅਸੀਂ ਆ ਜੀਏ ਮੁੜ ਕੇ ਤੂੰ ਦਸ਼ਮੇਸ਼ ਪਿਤਾ ਦੀਆਂ ਕਹਾਣੀਆਂ ਲੈ ਕੇ ਵੇਝੇ ਤੇ ਮੈਨੂੰ ਛੋਟੇ ਸਾਹਿਬ ਜੀ ਦਾ ਇਤਿਹਾਸ ਪਤਾ ਹੈ ਤੇ ਇਹ ਜਿਹੜੇ ਸਾਡੇ ਸਵਾਲ ਹੁੰਦੇ ਆ ਫਿਰ ਇਹਨਾਂ ਦਾ ਜਵਾਬ ਦੇਣਾ ਬੜਾ ਔਖਾ ਹੋ ਜਾਂਦਾ ਤੁਹਾਡੇ ਵਰਗਿਆਂ ਨੂੰ ਸੋ ਪਾਲਾ ਕਲਾਰਾ ਵਾਲਾ ਉਹਨੂੰ ਵੀ ਬੇਨਤੀ ਹੈ ਸ਼ਿਵਮ ਨੂੰ ਵੀ ਬੰਟੀ ਤੇ ਹੋਰ ਵੀ ਜਿਹੜੇ ਕਾਫੀ ਹੈਗੇ ਨੇ ਲਾਣਾ ਜਿਹੜੇ ਦੁਕਾਨਦਾਰੀਆਂ ਤਲਾਕੇ ਬੈਠੇ ਆ ਚੰਗੇ ਸਾਧੂਆਂ ਦੀ ਸ਼ਬੀ ਨੂੰ ਖਰਾਬ ਕਰ ਰਹੇ ਆ 15 20% ਬਹੁਤ ਵਧੀਆ ਇਮਾਨਦਾਰ ਸਾਧੂ ਵੀ ਹੈਗੇ ਜਿਹੜੇ ਰੱਬ ਦੀ ਭਗਤੀ ਕਰਕੇ ਜਨਮ ਮਰਨ ਦੋਹੋਂ ਮੈ ਨਾਲ ਹੀ ਜਾਣ ਪਰ ਉਪਕਾਰੀ ਆਏ ਇਹ ਜਿਹੜੇ ਜੰਮਣ ਮਰਨ ਚਿਨੇ ਉਹ ਲੋਕਾਂ ਦੇ ਜੀਵਾਂ ਦੇ ਭਲੇ ਹਿੱਤ ਸੰਸਾਰ ਤੇ ਹੁੰਦੇ ਨੇ ਸੋ ਇਹੋ ਜੇ ਸਾਧੂਆਂ ਨੂੰ ਛੱਡ ਕੇ ਧਰਮ ਦੀ ਆੜ ਵਿੱਚ ਭਾਵੇਂ ਸਿੱਖ ਧਰਮ 'ਚ ਪਖੰਡ ਹੁੰਦਾ ਹੈ Hindu ਧਰਮ 'ਚ ਮੁਸਲਮ ਧਰਮ 'ਚ ਈਸਾਈ ਧਰਮ 'ਚ ਉੱਥੇ ਅਸੀਂ ਲੜਾਂਗੇ ਅੱਜ ਵੀ ਲੜਾਂਗੇ ਕੱਲ ਵੀ ਲੜਾਂਗੇ ਲੜਦੇ ਰਵਾਂਗੇ ਤੇ ਤਿਆਰੀ ਰੱਖੋ ਬਾਬਾ ਪਾਲਾ ਜੀ ਤਿਆਰੀ ਰੱਖੋ ਮੋਗੇ ਵਾਲਿਆ ਤੇ ਤਿਆਰੀ ਰੱਖ ਬਾਬਾ ਬੰਟੀ